ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਆਪਣੇ ਚੈਨਲ 13 13 Boutique ਤੇ। ਅੱਜ ਆਪਾਂ shirt ਦੀ cutting ਕਰਾਂਗੇ ਤੇ ਤੁਹਾਨੂੰ ਮੈਂ ਹਰ ਇੱਕ ਗੱਲ ਬਰੀਕੀ 'ਚ ਦੱਸਾਂਗੀ। Shirt ਦੀ cutting ਕਰਨ ਲੱਗਿਆ ਸਾਨੂੰ ਕਿਹੜੀ ਕਿਹੜੀ ਗੱਲਾਂ ਦਾ ਖਾਸ ਧਿਆਨ ਰੱਖਣਾ ਚਾਹੀਦਾ ਤੇ ਕਿਸ ਤਰ੍ਹਾਂ cutting ਕਰਨੀ ਚਾਹੀਦੀ ਜੋ ਸਾਡੀ perfect fitting ਬਣ ਸਕੇ। ਤੇ ਸਭ ਤੋਂ ਪਹਿਲਾਂ ਆਪਾਂ ਇਹਦੀ ਲੰਬਾਈ ਚੌੜਾਈ ਲੈਣੀ ਆ ਤੇ ਇਹ ਹੈਗੀ ਵੱਡੇ ਵਾਰ ਚ ਮਤਲਬ ਕੱਪੜਾ ਸੂਟ ਦਾ ਤੇ ਇਹ ਤੇ ਕਢਾਈ ਆ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਤੇ ਇਹ ਤੇ ਕਢਾਈ ਆ। ਆਹ ਦੇਖ ਸਕਦੇ ਤੁਸੀਂ। ਤੇ ਇਹ ਆਪਾਂ ਪੁੱਠਾ ਇਹਨੂੰ ਆਪਾਂ ਵਿਛਾਣਾ ਤੇ ਇਹਨੂੰ ਚੰਗੀ ਤਰ੍ਹਾਂ ਆਪਾਂ ਸੈੱਟ ਕਰ ਲੈਣਾ। ਇਹਦੀ ਆਪਾਂ ਲੰਬਾਈ ਔਰ ਘੇਰਾ ਲੈ ਕੇ ਆਪਾਂ ਇਹਦੇ ਪੀਸ ਉਤਾਰਨੇ ਆ, ਫਰੰਟ ਔਰ ਬੈਕ ਪੀਸ ਕਿੱਦਾਂ ਉਤਾਰਨੇ ਆ। ਸਭ ਤੋਂ ਪਹਿਲਾਂ ਆਪਾਂ ਇਦਾਂ ਕੱਪੜਾ ਵਿਛਾ ਲੈਣਾ, ਠੀਕ ਹੈ ਜੀ। ਆਪਾਂ ਸਾਰਾ ਕੱਪੜਾ ਇਸ ਤਰ੍ਹਾਂ ਵਿਛਾ ਲੈਣਾ। ਇਸ ਤਰ੍ਹਾਂ ਵਿਛਾਉਣ ਤੋਂ ਬਾਅਦ ਆਪਾਂ ਲਵਾਂਗੇ ਇਹਦਾ ਘੇਰਾ ਤੇ ਲੰਬਾਈ, ਠੀਕ ਹੈ ਜੀ। ਤੇ ਜਦੋਂ ਵੀ ਤੁਸੀਂ cutting ਕਰਨੀ ਹੈ ਤੇ ਇਸ ਤਰ੍ਹਾਂ ਸਾਰਾ ਕੱਪੜਾ ਪਹਿਲੇ ਵਿਛਾ ਲੈਣਾ ਤੇ ਵਿਛਾਉਣ ਤੋਂ ਬਾਅਦ ਸਾਈਡਾਂ ਤੋਂ ਜੇ ਤੁਹਾਨੂੰ ਕਾਨ ਲੱਭਦੀ ਹੈ ਤਾਂ ਤੁਸੀਂ ਕਾਨ ਦੀ cutting ਕਰ ਦੇਣੀ ਹੈ ਤੇ ਬਰਾਬਰ ਕੱਪੜਾ ਕਰ ਲੈਣਾ। ਕਾਨ ਜ਼ਰੂਰ cutting ਕਰਨੀ ਹੈ। ਜੇ ਕਾਨ ਨਹੀਂ cutting ਕਰੋਗੇ, ਤੁਹਾਡਾ shirt ਦਾ ਇੱਕ ਪਾਸੇ ਜਾਏਗਾ, ਠੀਕ ਹੈ, shirt ਇੱਕ ਪਾਸੇ ਜਾਏਗੀ ਤੇ ਸਹੀ ਫਿਟਿੰਗ ਨਹੀਂ ਬਣੇਗੀ। ਤੇ ਆਹ ਦੇਖੋ, ਮੈਂ ਵਿਛਾਤਾ ਤੇ ਇੱਥੇ ਥੋੜੀ ਜਿਹੀ ਕਾਨ ਆ, ਇੱਥੋਂ ਆਪਾਂ cutting ਕਰ ਲਾਂਗੇ, ਬਰਾਬਰ ਕਰ ਲਾਂਗੇ ਕੱਪੜੇ ਨੂੰ, ਠੀਕ ਹੈ ਜੀ। ਤੇ ਕਿੰਨਾ ਆਪਾਂ ਮੋਢਾ cutting ਕਰਨਾ ਹੈ ਤੇ ਇਹਦੇ ਮੈਂ ਨਾਪ ਦੱਸ ਦੇਣਾ ਚਾਹੁੰਦੀ ਤੁਹਾਨੂੰ ਮੈਂ। ਇਹਦਾ ਤੀਰਾ ਹੈਗਾ 6 ਇੰਚ ਤੇ ਇਹ ਮੈਂ ਪੈਨਲ ਵਾਲੀ shirt cutting ਕਰਨ ਲੱਗੀ ਆ ਤੇ ਬਾਅਦ ਚ ਆਪਾਂ ਇਹਦੇ ਪੈਨਲ ਪਾ ਲਏ ਆ ਤੇ ਉਹ ਜਿੰਨਾ ਵੀ ਤੀਰਾ ਆਪਾਂ ਰੱਖਣਾ ਓਨਾ ਬਣ ਜਾਣਾ। ਆਪਾਂ 1 ਇੰਚ ਐਕਸਟਰਾ ਲਵਾਂਗੇ ਤੀਰਾ। ਤੇ ਸਭ ਤੋਂ ਪਹਿਲਾਂ ਆਪਾਂ ਇੱਥੋਂ ਲਵਾਂਗੇ ਘੇਰਾ। ਘੇਰਾ ਜਿੱਦਾਂ ਵੀ ਹੈਗਾ, ਮੇਰਾ ਹੈਗਾ ਇਹਦਾ 19 ਇੰਚ, 20, 21, 22, 23, 23 ਇੰਚ ਲਵਾਂਗੇ ਤੇ ਮੈਂ ਇੱਥੋਂ 24 ਇੰਚ ਲੈ ਰਹੀ ਹਾਂ ਕਿਉਂਕਿ ਆਪਾਂ ਪੈਨਲ ਵਾਲੀ shirt ਬਣਾਉਣੀ ਹੈ ਤੇ ਪੈਨਲ ਪਾਣੇ ਆ, ਕਿਉਂਕਿ ਪੈਨਲ ਵਿੱਚ ਵੀ ਹਾਫ ਹਾਫ ਇੰਚ ਦੋਨਾਂ ਸਾਈਡਾਂ ਤੇ ਕੱਪੜਾ ਵਿੱਚ ਆ ਜਾਂਦਾ ਤੇ ਉਹ ਆਪਾਂ 1 ਇੰਚ ਐਕਸਟਰਾ ਲੈ ਕੇ ਮੈਂ 24 ਇੰਚ ਲੈ ਰਹੀ ਹਾਂ ਇੱਥੋਂ, ਠੀਕ ਹੈ ਜੀ। ਘੇਰਾ ਲੈ ਰਹੀ ਹਾਂ 24 ਇੰਚ। 24 ਇੰਚ ਘੇਰਾ ਲੈਣ ਤੋਂ ਬਾਅਦ ਆਪਾਂ ਇੱਥੋਂ ਲੈ ਲੈਣੀ ਲੰਬਾਈ। ਜਿੰਨੀ ਵੀ ਲੰਬਾਈ ਹੈ ਉੱਥੋਂ ਮੈਂ 3 ਜਾਂ 4 ਇੰਚ ਤੁਸੀਂ ਲੰਬਾਈ ਲੈਣੀ ਹੈ, ਮੈਂ 3 ਇੰਚ ਲੈ ਰਹੀ ਹਾਂ ਲੰਬਾਈ, ਠੀਕ ਹੈ ਜੀ। 44 ਇੰਚ ਹੈਗੀ ਆ, 45, 46, 47 ਇੰਚ ਲਈ ਆ ਮੈਂ ਲੰਬਾਈ cutting 'ਚ ਤੇ ਘੇਰਾ ਵੀ ਲੈ ਲਿਆ ਮੈਂ 4 ਇੰਚ ਐਕਸਟਰਾ। ਤੇ ਇਹਨੂੰ ਆਪਾਂ ਇਦਾਂ ਘੇਰਾ ਲੈ ਕੇ ਤੇ ਲੰਬਾਈ ਲੈ ਕੇ cutting ਕਰਤੀ ਲੰਬਾਈ ਤੋਂ ਤੇ ਘੇਰਾ ਲੈ ਕੇ ਇਦਾਂ ਆਪਾਂ ਫੋਲਡ ਕਰ ਲੈਣਾ। ਫੋਲਡ ਕਰਨ ਤੋਂ ਬਾਅਦ ਜਿਹੜਾ ਐਕਸਟਰਾ ਕੱਪੜਾ ਆਪਾਂ ਇੱਥੋਂ ਸਾਈਡ ਤੋਂ cutting ਕਰ ਲਾਂਗੇ। ਇਹ ਹੈ ਵਰਚ, ਵਾਰ ਸਰ ਦਾ ਕੱਪੜਾ ਤੇ ਉੱਥੋਂ ਹੀ ਇਹ ਬਣ ਰਿਹਾ, ਠੀਕ ਹੈ ਜੀ। ਵੱਡੇ ਵਾਰ ਤੇ ਕੱਪੜਾ ਤੇ ਉਹਦੀ ਆਪਾਂ ਐਦਾਂ ਕਟਿੰਗ ਕਰ ਸਕਦੇ ਹਾਂ। ਤੇ ਉਸ ਤੋਂ ਬਾਅਦ ਐਕਸਟਰਾ ਕੱਪੜਾ ਕਟਿੰਗ ਕਰਨ ਤੋਂ ਬਾਅਦ ਵਿੱਚੋਂ ਵੀ ਆਪਾਂ ਜਿਹੜਾ ਜੁੜਿਆ ਹੋਇਆ ਕੱਪੜਾ ਜਿਹੜਾ ਹੈ ਵੀ ਆਪਾਂ ਇਹਨੂੰ ਅਲੱਗ-ਅਲੱਗ ਪੀਸ ਕਰ ਲੈਣੇ ਆ। ਫਰੰਟ ਔਰ ਬੈਕ ਪੀਸ ਆਪਾਂ ਅਲੱਗ-ਅਲੱਗ ਵਿਛਾਵਾਂਗੇ, ਠੀਕ ਹੈ ਜੀ। ਪਹਿਲਾਂ ਬੈਕ ਪੀਸ, ਉਹਦੇ ਉੱਪਰ ਫਰੰਟ ਪੀਸ, ਉਹਨੂੰ ਸੈੱਟ ਕਰਕੇ ਵਿਛਾਣਾ। ਹਮੇਸ਼ਾ ਜਦੋਂ ਵੀ shirt ਦੀ cutting ਕਰਨੀ ਹੈ ਤੇ ਫਰੰਟ ਬੈਕ ਪੀਸ ਅਲੱਗ-ਅਲੱਗ ਹੀ ਵਿਛਾਣੇ ਆ। ਜੇ ਤੁਸੀਂ ਇਕੱਠੇ ਵਿਛਾਓਗੇ ਤੇ ਤੁਹਾਡੀ shirt ਦੀ cutting ਕਰਨ ਲੱਗਿਆਂ ਤੁਹਾਨੂੰ ਪ੍ਰੋਬਲਮ ਆਏਗੀ, ਠੀਕ ਹੈ ਜੀ, ਤੇ ਗਲਤ ਕਟਿੰਗ ਹੋ ਜਾਂਦੀ ਆ। ਤੇ ਆ ਦੇਖੋ, ਮੈਂ ਲੰਬਾਈ ਘੇਰਾ ਲੈ ਕੇ ਤੇ ਵਿੱਚੋਂ ਮੈਂ ਆ ਦੇਖੋ ਇੱਕ ਪੀਸ ਕੱਢ ਰਹੀ ਆ। ਇਹਨਾਂ ਨੂੰ ਅਲੱਗ-ਅਲੱਗ ਕਰਤਾ, ਠੀਕ ਹੈ ਜੀ। ਅਲੱਗ ਕਰਨ ਤੋਂ ਬਾਅਦ ਆਪਾਂ ਆ ਦੇਖੋ ਦੋਨੋਂ ਪੀਸ ਆਪਾਂ ਬਰਾਬਰ ਕਰਕੇ ਵਿਛਾ ਲੈਣੇ ਆ। ਤੇ ਐਦਾਂ ਕਰਕੇ ਬੈਕ ਪੀਸ ਐਦਾਂ ਵਿਛਾ ਲੈਣਾ ਬਰਾਬਰ ਕਰਕੇ, ਉਹਦੇ ਉੱਪਰ ਆਪਾਂ ਫਰੰਟ ਪੀਸ ਰੱਖ ਦੇਣਾ, ਉਹ ਵੀ ਆਪਾਂ ਇਸ ਤਰ੍ਹਾਂ ਹੀ ਵਿਛਾਣਾ, ਠੀਕ ਹੈ ਜੀ। ਤੇ shirt ਦੀ ਸੈਟਿੰਗ ਕਰਨ ਲੱਗਿਆ ਟਾਈਮ ਲੱਗਦਾ ਥੋੜਾ, ਤੇ ਕਟਿੰਗ ਕਰਨ ਲੱਗਿਆ ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਤੇ ਇਸ ਤਰ੍ਹਾਂ ਆਪਾਂ ਦੋਨੋਂ ਪੀਸ ਵਿਛਾ ਦੇਣੇ ਆ। ਬੈਕ ਪੀਸ ਵਿਛਾਉਣ ਤੋਂ ਬਾਅਦ ਆਪਾਂ ਫਰੰਟ ਪੀਸ ਵੀ ਇਸ ਤਰ੍ਹਾਂ ਹੀ ਵਿਛਾ ਦਾਂਗੇ, ਠੀਕ ਹੈ ਜੀ। ਤੇ ਵੀਡੀਓ ਨੂੰ ਫੁੱਲ ਦੇਖਿਓ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਇਹਦੇ ਮੈਂ ਪੈਨਲ ਪਾਏ ਹੋਏ ਆ, ਉਹ ਮੈਂ ਅਲੱਗ ਚ ਵੀਡੀਓ ਪਾ ਚੁੱਕੀ ਆ ਤੇ ਮੈਂ ਡਿਸਕ੍ਰਿਪਸ਼ਨ ਤੇ ਇਹਦਾ ਲਿੰਕ ਪਾ ਦਾਂਗੀ ਤੇ ਤੁਸੀਂ ਜ਼ਰੂਰ ਦੇਖਿਓ ਕਿ ਮੈਂ ਪੈਨਲ ਕਿਸ ਤਰ੍ਹਾਂ ਸਟਿਚਿੰਗ ਕੀਤੇ ਆ, ਕਿਸ ਤਰ੍ਹਾਂ ਪਾਏ ਆ, ਕਿੰਨਾ ਕੱਪੜਾ ਲਿਆ, ਕਿੰਨੀ ਵਿੱਚ ਗੈਪ ਰੱਖੀ ਹੈ। ਤੇ ਉਹ ਤੁਸੀਂ ਮੇਰੀ ਵੀਡੀਓ ਜ਼ਰੂਰ ਦੇਖਿਓ। ਪਲੀਜ਼ ਮੇਰੇ ਚੈਨਲ ਨੂੰ ਸਪੋਰਟ ਕਰੋ, ਤੁਹਾਡੀ ਸਪੋਰਟ ਦੀ ਬਹੁਤ ਜ਼ਰੂਰਤ ਹੈ। ਤੇ ਲਾਈਕ ਜ਼ਰੂਰ ਕਰ ਦਿਆ ਕਰੋ, ਜਿਹੜਾ ਵੀ ਕੋਈ ਦੇਖਦਾ ਪਲੀਜ਼ ਇੱਕ ਲਾਈਕ ਕਰ ਦਿਆ ਕਰੋ, ਲਾਈਕ ਦੇ ਕੋਈ ਪੈਸੇ ਨਹੀਂ ਲੱਗਦੇ, ਠੀਕ ਹੈ ਜੀ। ਤੇ ਪਲੀਜ਼ ਲਾਈਕ ਜ਼ਰੂਰ ਕਰਿਆ ਕਰੋ ਤੇ ਸ਼ੇਅਰ ਵੀ ਕਰ ਦਿਆ ਕਰੋ ਵੀਡੀਓ ਨੂੰ ਤੇ ਕਮੈਂਟ ਜ਼ਰੂਰ ਕਰਿਓ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ, ਕਿਸ ਤਰ੍ਹਾਂ ਵੀ ਲੱਗੀ ਤੁਹਾਨੂੰ, ਚੰਗੀ ਲੱਗੀ, ਮਾੜੀ ਲੱਗੀ, ਤੁਸੀਂ ਮੈਨੂੰ ਕਮੈਂਟ ਜ਼ਰੂਰ ਕਰਨਾ। ਤੇ ਸਭ ਤੋਂ ਪਹਿਲਾਂ ਆਪਾਂ ਫਰੰਟ ਬੈਕ ਪੀਸ, ਸੌਰੀ, ਵਿਛਾਉਣ ਤੋਂ ਬਾਅਦ ਆਪਾਂ ਲਵਾਂਗੇ ਤੀਰਾ। ਮੈਂ ਤੀਰਾ ਲੈ ਰਹੀ ਹਾਂ ਇੱਥੋਂ 7 ਇੰਚ, ਕਿਉਂਕਿ ਮੇਰਾ 6 ਇੰਚ ਹੈ ਤੇ ਮੈਂ 7 ਇੰਚ ਐਕਸਟਰਾ ਲੈ ਰਹੀ ਹਾਂ, 1 ਇੰਚ, ਕਿਉਂਕਿ ਇਹਦੇ ਪੈਨਲ ਪਾਣੇ ਆ। ਠੀਕ ਹੈ ਜੀ, ਪੈਨਲ ਪਾਉਣ ਤੋਂ ਬਾਅਦ 6 ਇੰਚ ਹੀ ਰਹਿ ਜਾਏਗਾ ਤਿਆਰ। ਇੱਥੋਂ ਆਪਾਂ 7 ਇੰਚ ਤੀਰਾ ਲੈਣਾ ਆ। ਤੀਰਾ ਲੈਣ ਤੋਂ ਬਾਅਦ ਮੇਰਾ 8.5, 8.75 ਇੰਚ ਮੈਂ ਮੋਢਾ ਮੇਰਾ ਤਿਆਰ ਹੈ। ਇੱਥੋਂ ਮੈਂ 7.5 ਲੈ ਰਹੀ ਹਾਂ। ਠੀਕ ਹੈ ਜੀ, 7.5 ਇੱਥੋਂ ਲੈ ਰਹੀ ਹਾਂ ਮੋਢਾ, ਦੇਖ ਸਕਦੇ ਤੁਸੀਂ। ਤੇ ਮੇਰਾ 0.75 ਇੰਚ, 8.5, 8.75 ਇੰਚ ਮੋਢਾ ਮੇਰਾ ਤਿਆਰ ਹੋ ਜਾਣਾ, ਮੈਨੂੰ ਇੰਨਾ ਹੀ ਚਾਹੀਦਾ। ਉਸ ਤੋਂ ਬਾਅਦ ਆਪਾਂ ਇੱਥੋਂ ਵੀ ਬਰਾਬਰ ਕਰ ਲੈਣਾ, ਨੀਚਿਓਂ ਵੀ, ਠੀਕ ਹੈ ਜੀ, ਬਰਾਬਰ ਕਰ ਲੈਣਾ। ਜਿੰਨਾ ਆਪਾਂ ਉੱਪਰੋਂ ਤੀਰਾ ਲਿਆ 7 ਇੰਚ, ਓਨਾ ਹੀ ਆਪਾਂ ਨੀਚਿਓਂ 7 ਇੰਚ ਇਹਨੂੰ ਬਰਾਬਰ ਕਰ ਲੈਣਾ, ਇੱਕੋ ਜਿਹਾ ਕਰ ਲੈਣਾ।
ਹਰ ਇੱਕ ਦਾ ਆਪਣਾ ਆਪਣਾ ਕਟਿੰਗ ਕਰਨ ਦਾ ਅਲੱਗ-ਅਲੱਗ ਤਰੀਕਾ ਹੈ ਤੇ ਮੇਰਾ ਇਹ ਤਰੀਕਾ ਹੈ। ਤੇ ਇੱਥੋਂ ਮੈਂ 1.5 ਇੰਚ ਲੈ ਰਹੀ ਹਾਂ। ਵੈਸੇ ਜਿਹੜਾ ਹੈਵੀ ਹੈ ਨਾਪ ਹੈ, ਉਹਦੀ ਆਪਾਂ ਲੈਂਦੇ ਹਾਂ 2 ਇੰਚ ਤੇ ਇਹ ਨਾਰਮਲ ਨਾਪ ਹੈ, ਠੀਕ ਹੈ ਜੀ। ਮੈਂ ਇੱਥੋਂ 1.5 ਇੰਚ ਦੀ ਕਾਟ ਪਾ ਰਹੀ ਹਾਂ। ਜੇ ਆਪਾਂ ਇੱਥੇ 2 ਇੰਚ ਦੀ ਕਾਟ ਪਾ ਲਾਂਗੇ ਨਾਰਮਲ ਨਾਪ 'ਚ, ਤਾਂ ਸਾਡਾ ਬੈਕ ਸਾਈਡ ਤੋਂ ਕੱਪੜਾ ਇਕੱਠਾ ਹੋ ਜਾਂਦਾ ਮੋਢੇ ਤੋਂ, ਠੀਕ ਹੈ ਜੀ। ਤੇ 1.5 ਇੰਚ ਲੈਣ ਤੋਂ ਬਾਅਦ ਆਪਾਂ ਇੱਥੋਂ ਗੋਲਾਈ ਦੇ ਦੇਣੀ ਆ, ਠੀਕ ਹੈ ਜੀ। ਤੇ ਉੱਪਰੋਂ ਵੀ ਆਪਾਂ ਤੀਰੇ ਦੀ ਹਾਫ ਇੰਚ ਕਾਟ ਪਾ ਦਾਂਗੇ। ਤੇ ਇੱਥੋਂ ਜਿੰਨਾ ਵੀ ਰੱਖਣਾ ਗਲਾ, ਓਨਾ ਲੈ ਕੇ ਤੇ ਇੱਥੋਂ ਡਾਊਨ ਦੇ ਦੇਣੀ ਆ, ਠੀਕ ਹੈ ਜੀ। ਤੀਰੇ ਦੀ ਕਾਟ ਪਾ ਦੇਣੀ ਹਾਫ ਇੰਚ ਦੀ। ਤੇ ਉਸ ਤੋਂ ਬਾਅਦ ਆਪਾਂ ਇੱਥੋਂ ਲਵਾਂਗੇ ਛਾਤੀ। ਇਹਦੀ ਛਾਤੀ ਹੈਗੀ ਹੈ 19 ਇੰਚ, 19 ਦਾ ਹਾਫ ਹੋ ਗਿਆ 9 9 18, 9.5, 9.5 ਇੱਥੋਂ ਲਵਾਂਗੇ ਆਪਾਂ, ਠੀਕ ਹੈ ਜੀ। ਆਪਾਂ ਜਦੋਂ ਵੀ ਆਪਾਂ ਮੋਢੇ ਦੀ ਕਾਟ, ਇਹ ਗੋਲਾਈ ਪਾਣੀ ਆ, ਪਹਿਲਾਂ ਆਪਾਂ ਛਾਤੀ ਲੈ ਕੇ ਹੀ ਪਾਣੀ ਆ ਤੇ ਮੈਂ ਬਾਅਦ ਚ ਲੈ ਰਹੀ ਆ। ਤੇ ਆਹ ਦੇਖੋ, ਏਦਾਂ ਆਪਾਂ ਛਾਤੀ ਲੈ ਕੇ ਫੇਰ ਆਪਾਂ ਇੱਥੋਂ ਮੋਢੇ ਦੀ ਹਮੇਸ਼ਾ ਕਾਟ ਪਾਣੀ ਆ। ਮੈਂ ਬਾਅਦ ਚ ਲੈ ਰਹੀ ਆ ਤੇ ਤੁਸੀਂ ਪਹਿਲੇ ਲੈਣੀ ਆ, ਠੀਕ ਹੈ ਜੀ। ਛਾਤੀ ਲੈਣ ਤੋਂ ਬਾਅਦ ਆਪਾਂ ਇੱਥੋਂ 7.5 ਤੇ ਨਿਸ਼ਾਨੀ ਲਗਾਵਾਂਗੇ। 7.5 ਤੇ ਨਿਸ਼ਾਨੀ ਲਗਾਉਣ ਤੋਂ ਬਾਅਦ ਆਪਾਂ ਲਵਾਂਗੇ ਕਮਰ। ਮੇਰੀ ਕਮਰ ਹੈ 16 ਇੰਚ, 16 ਦਾ ਹਾਫ ਹੋ ਗਿਆ 8 ਇੰਚ, ਠੀਕ ਹੈ। ਚੌਥਾ ਭਾਗ ਹੋ ਗਿਆ 8 ਇੰਚ, 32 ਇੰਚ ਕਮਰ ਹੈ। ਆਹ ਦੇਖੋ, 8 ਇੰਚ ਲੈਣਾ ਇੱਥੋਂ। ਉਸ ਤੋਂ ਬਾਅਦ ਇਹਨੂੰ ਆਪਾਂ ਇਹਦੇ ਨਾਲ ਮਿਲਾ ਦੇਣਾ, ਸਿੱਧੀ ਲਾਈਨ ਬਣਾ ਦੇਣੀ ਆ। ਜੇ ਤੁਹਾਡੇ ਕੋਲ ਸਕੇਲ ਹੈ, ਸਕੇਲ ਨਾਲ ਕਰ ਲੈਣਾ ਤੁਸੀਂ। ਤੇ ਉਸ ਤੋਂ ਬਾਅਦ ਆਪਾਂ ਆਈ ਸਾਈਡ ਜਿਹੜੀਆਂ ਤਰੀਜਾਂ ਚਾਕਾਂ, ਇਹ ਮੈਂ ਰੱਖਾਂਗੀ। ਆ ਦੇਖੋ, 15.5 ਤੇ ਨਿਸ਼ਾਨੀ ਲਗਾ ਰਹੀ ਹਾਂ, 15 ਇੰਚ ਤਿਆਰ ਰਹਿਣੀ ਆ। 19 ਇੰਚ ਮੇਰੀ ਹਿੱਪ ਹੈ ਤੇ 9.5 ਲਈ ਹੈ ਮੈਂ ਇੱਥੋਂ। ਉਸ ਤੋਂ ਬਾਅਦ ਇਹਨੂੰ ਇਹਦੇ ਨਾਲ ਮਿਲਾ ਦਾਂਗੇ। ਤੇ ਉਸ ਤੋਂ ਬਾਅਦ 2-2 ਇੰਚ ਐਕਸਟਰਾ ਲੈ ਕੇ ਤੇ ਆਪਾਂ shirt ਦੀ ਕਟਿੰਗ ਕਰ ਦੇਣੀ ਆ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਪਾਵਾਂਗੇ ਮੋਢੇ ਦੀ ਕਾਟ ਫਰੰਟ, ਠੀਕ ਹੈ ਜੀ। ਫਰੰਟ ਕਾਟ ਪਾਣੀ ਆਪਾਂ। ਤੇ ਫਰੰਟ ਕਾਟ ਪਾਉਣ ਤੋਂ ਬਾਅਦ ਆਪਾਂ ਇਹਦੀ shirt ਦੀ ਕਟਿੰਗ ਕਰਨੀ ਆ। ਤੇ ਇੱਥੇ ਮੈਂ ਕਹਿ ਰਹੀ ਹਾਂ ਕਿ ਆਪਾਂ ਮੋਢੇ ਦੀ ਕਾਟ ਪਾਵਾਂਗੇ ਤੇ ਮੈਂ ਪੈਨਲ ਵਾਲੀ ਸ਼ਰਟ ਬਣਾ ਰਹੀ ਹਾਂ, ਇਸ ਲਈ ਮੈਂ ਜ਼ਿਆਦਾ ਕੱਪੜਾ ਲਿਆ। ਤੇ ਡੇਢ ਦਾ ਆਪਾਂ ਹਾਫ ਕਰ ਲੈਣਾ, ਠੀਕ ਹੈ ਜੀ। ਡੇਢ ਦਾ ਹਾਫ ਕਰਕੇ ਜਿੰਨਾ ਵੀ ਤੁਸੀਂ 1.5 ਜਾਂ 2 ਇੰਚ ਲੈ ਰਹੇ ਹੋ, ਉਹਦਾ ਹਾਫ ਕਰਨਾ। ਇੱਥੋਂ ਹਾਫ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਇੱਥੋਂ ਵੀ ਆਪਾਂ ਸੈਂਟਰ ਕਰ ਲੈਣਾ, ਠੀਕ ਹੈ ਜੀ। ਉੱਪਰੋਂ ਲੈ ਕੇ ਨੀਚੇ ਤੱਕ ਆ ਮੋਢੇ ਤੱਕ ਇੱਥੋਂ ਇਹਦਾ ਸੈਂਟਰ ਕਰ ਲੈਣਾ, ਹਾਫ ਇੰਚ ਉੱਪਰੋਂ ਤੀਰੇ ਦੀ ਕਾਟ ਛੱਡ ਕੇ। ਇੱਥੋਂ ਵੀ ਆਪਾਂ ਹਾਫ ਇੰਚ ਲੈਣਾ, ਤੇ ਆਹ ਦੇਖੋ, ਐਦਾਂ ਕਰਕੇ ਤੀਰੇ ਤੋਂ ਬਰਾਬਰ ਰੱਖ ਕੇ ਤੇ ਇੱਥੋਂ ਜਿਹੜਾ ਆਪਾਂ ਅੰਦਰਲੇ ਸਾਈਡ ਤੋਂ ਹਾਫ ਇੰਚ ਲਿਆ, ਇਹਨੂੰ ਇਹਦੇ ਨਾਲ ਮਿਲਾ ਕੇ, ਉਹ ਤੋਂ ਬਾਅਦ ਇੱਥੋਂ ਜਿਹੜਾ ਆਪਾਂ ਅੱਧਾ ਅੱਧ ਕੀਤਾ ਸੀ, ਇਹਨੂੰ ਇਹਦੇ ਤਾਂ ਗੋਲਾਈ ਦੇ ਦੇਣੀ। ਇਹ ਹੈਗੀ ਫਰੰਟ ਕਾਟ। ਇਹ ਮੈਂ ਤੁਹਾਨੂੰ ਦੱਸਣ ਲਈ ਕਰ ਰਹੀ ਹਾਂ ਕਿ ਜਿਨ੍ਹਾਂ ਨੂੰ ਇਸ ਤਰ੍ਹਾਂ ਨਹੀਂ ਕਾਟ ਪਾਣੀ ਆਂਦੀ, ਮੈਂ ਤਾਂ ਉਸ ਤਰ੍ਹਾਂ ਹੀ ਅੰਦਾਜ਼ੇ ਨਾਲ ਕਾਟ ਪਾ ਦੇਣੀ ਹੁੰਦੀ ਆ। ਠੀਕ ਹੈ ਜੀ, ਜੇ ਤੁਹਾਨੂੰ ਨਹੀਂ ਕਾਟ ਪਾਉਂਦੀ, ਤੁਸੀਂ ਇਸ ਤਰ੍ਹਾਂ ਮਿਣ ਕੇ, ਮਿਣਤੀ ਕਰਕੇ ਤੇ ਕਾਟ ਪਾ ਸਕਦੇ ਹੋ। ਉਹ ਤੋਂ ਬਾਅਦ 2-2 ਇੰਚ ਲੈ ਕੇ ਤੇ ਆਪਾਂ ਇੱਥੇ ਕੱਪੜਾ ਐਕਸਟਰਾ ਰੱਖ ਕੇ ਮਾਰਜਨ ਤੇ ਆਪਾਂ ਕਟਿੰਗ ਕਰ ਦਾਂਗੇ। ਠੀਕ ਹੈ ਜੀ, ਤੇ ਇਹਦੇ ਆਪਾਂ ਪਲੇਟ ਵੀ ਪਾਵਾਂਗੇ। ਇਹਦੇ ਮੈਂ ਨੈਕ ਬਣਾਵਾਂਗੀ ਡਿਜ਼ਾਈਨਰ ਤੇ ਇਹਦੀ ਮੈਂ ਫਾਈਨਲ ਲੁੱਕ ਪਾ ਚੁੱਕੀ ਹਾਂ ਤੇ ਤੁਸੀਂ ਮੇਰੇ ਚੈਨਲ ਤੇ ਜਾ ਕੇ ਦੇਖ ਸਕਦੇ ਹੋ। ਤੇ ਉਸ ਤੋਂ ਬਾਅਦ ਆਪਾਂ ਕਟਿੰਗ ਕਰਨ ਤੋਂ ਬਾਅਦ ਆਪਾਂ ਇਹਨੂੰ ਫਰੰਟ ਇੱਥੇ ਸੈਂਟਰ ਤੇ ਇੱਕ ਕੱਟ ਲਗਾ ਲਾਂਗੇ। ਫਰੰਟ ਔਰ ਬੈਕ ਪੀਸ ਅਲੱਗ ਕਰਕੇ ਤੇ ਫਰੰਟ ਕਾਟ ਕਟਿੰਗ ਕਰਨੀ ਆ ਆਪਾਂ। ਆ ਦੇਖੋ, ਠੀਕ ਹੈ ਜੀ। ਤੇ ਤੁਹਾਨੂੰ ਮੇਰੀ shirt ਦੀ ਕਿੰਨੀ ਸਮਝ ਲੱਗੀ, ਪਲੀਜ਼ ਇੱਕ ਕਮੈਂਟ ਜ਼ਰੂਰ ਕਰਿਓ। ਤੇ ਇਸ ਤਰ੍ਹਾਂ ਇੱਕ ਵਾਰੀ ਕਟਿੰਗ ਕਰਕੇ ਦੇਖਿਓ ਤੇ ਬਹੁਤ ਹੀ ਵਧੀਆ perfect fitting ਬਣਦੀ ਆ ਮੇਰੀ shirt ਦੀ। ਕਦੀ ਕੋਈ ਕਸਟਮਰ ਦੀ ਕੰਪਲੇਨ ਨਹੀਂ ਆਈ, ਹਮੇਸ਼ਾ ਇਹੀ ਕਹਿੰਦੇ ਬਹੁਤ ਵਧੀਆ ਫਿਟਿੰਗ ਬਣੀ ਆ। ਤੁਸੀਂ ਇਸ ਤਰ੍ਹਾਂ ਕਟਿੰਗ ਕਰਕੇ ਦੇਖ ਸਕਦੇ ਹੋ। ਉਸ ਤੋਂ ਬਾਅਦ ਆਪਾਂ ਬਾਹਾਂ ਦੀ ਕਟਿੰਗ ਕਰਾਂਗੇ। ਜਿਹੜਾ ਐਕਸਟਰਾ ਕੱਪੜਾ ਬਚਿਆ, ਉਹ ਆਪਾਂ ਬਾਹਾਂ ਦੀ ਕਟਿੰਗ ਕਰਨੀ ਆ। ਇੱਥੋਂ 10 ਇੰਚ ਮੋਢਾ ਲੈ ਕੇ, ਜਿੱਦਾਂ ਵੀ ਮੋਢਾ ਹੈਗਾ, ਮੈਂ ਇੱਥੋਂ 10 ਇੰਚ ਲੈ ਲਿਆ। ਠੀਕ ਹੈ ਜੀ, 10-11 ਇੰਚ ਦੇ ਵਿੱਚ ਮੋਢਾ ਲਿਆ ਕਰੋ, ਇੱਥੋਂ ਕੱਪੜਾ ਲਿਆ ਕਰੋ, ਐਕਸਟਰਾ ਕਟਿੰਗ ਹੋ ਜਾਂਦਾ। ਉਹ ਤੋਂ ਬਾਅਦ ਇੱਥੋਂ ਆਪਾਂ ਲਵਾਂਗੇ ਲੰਬਾਈ ਸਭ, ਫਿਰ ਆਪਾਂ ਲੰਬਾਈ ਰੱਖ ਕੇ 2 ਇੰਚ ਐਕਸਟਰਾ ਲੈ ਰਹੀ ਹਾਂ, 15 ਇੰਚ ਲੰਬਾਈ ਹੈ ਤੇ 16-17 ਇੰਚ ਲੰਬਾਈ ਲੈ ਰਹੀ ਹਾਂ ਮੈਂ shirt ਦੀ। ਤੇ ਇੱਥੋਂ ਆਪਾਂ ਕਟਿੰਗ ਕਰ ਦਾਂਗੇ 17 ਇੰਚ ਲੈ ਕੇ। ਠੀਕ ਹੈ ਜੀ, ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ। ਤੇ ਉਸ ਤੋਂ ਬਾਅਦ ਆਪਾਂ ਲੰਬਾਈ ਲੈ ਕੇ ਇੱਥੋਂ ਆਪਾਂ ਐਕਸਟਰਾ ਕੱਪੜਾ ਜਿਹੜਾ ਉਤਾਰ ਦੇਣਾ। ਠੀਕ ਹੈ ਜੀ, ਵੱਡੇ ਵਾਰ 'ਚ ਕੱਪੜਾ ਹੈ, ਇਸ ਲਈ ਇਹਦਾ ਐਕਸਟਰਾ ਕੱਪੜਾ ਨਾਲੋਂ ਵੱਧ ਹੈ ਤੇ ਉਹ ਆਪਾਂ ਉਤਾਰ ਲਾਂਗੇ 10 ਇੰਚ ਮੋਢਾ ਰੱਖ ਕੇ। ਤੇ ਲੰਬਾਈ ਵੀ ਆਪਾਂ ਕਟਿੰਗ ਕਰ ਲੈਣੀ ਆ। ਉਹ ਤੋਂ ਬਾਅਦ ਆਪਾਂ ਇੱਥੋਂ ਲਵਾਂਗੇ ਮੋਢਾ, ਤੇ ਮੈਂ ਤੁਹਾਡੇ ਵਾਲੀ ਸਾਈਡ ਤੇ ਕਰਕੇ ਦੱਸਦੀ ਆ। ਆਹ ਦੇਖੋ, ਇੱਧਰੋਂ ਮੇਰੇ ਵਾਲੀ ਸਾਈਡ ਤੇ ਬੰਦ ਸਾਈਡ ਤੇ ਤੇ ਖੁੱਲਾ ਸਾਈਡ ਤੁਹਾਡੇ ਵਾਲੀ ਸਾਈਡ ਤੇ, ਦੂਜੀ ਸਾਈਡ ਤੇ ਜੀ। ਠੀਕ ਹੈ ਜੀ, ਇੱਥੋਂ ਆਪਾਂ 3 ਇੰਚ ਲੈ ਰਹੇ ਹਾਂ, ਇੱਧਰੋਂ ਵੀ 3 ਇੰਚ, ਦੋਨਾਂ ਸਾਈਡਾਂ ਤੋਂ 3 ਇੰਚ ਲੈ ਲੈਣਾ ਤੇ ਇੱਥੇ ਸਿੱਧੀ ਇੱਕ ਲਾਈਨ ਬਣਾ ਲੈਣੀ ਆ।
ਬਹੁਤ ਹੀ ਸੌਖਾ ਹੈ ਇਹ ਤਰੀਕਾ ਬਾਂਹ ਦੀ ਕਟਿੰਗ ਕਰਨ, ਜਿਸ ਨੂੰ ਨਹੀਂ ਆਂਦਾ ਤੇ ਉਹ ਇਸ ਤਰ੍ਹਾਂ ਕਟਿੰਗ ਕਰਕੇ ਦੇਖਿਓ। ਉਸ ਤੋਂ ਬਾਅਦ ਆਪਾਂ ਜਿੰਨਾ ਵੀ ਅੱਗੋਂ ਬੁੱਕ ਰੱਖਣਾ ਬਾਂਹ ਦਾ, ਫਿਟਿੰਗ ਰੱਖਣੀ ਹੈ, ਤੇ ਉਹ ਤੋਂ 1 ਇੰਚ ਐਕਸਟਰਾ ਲੈ ਕੇ ਤਾਂ ਨਿਸ਼ਾਨੀ ਲਗਾ ਦੇਣੀ ਹੈ। ਠੀਕ ਹੈ ਜੀ। ਆ ਦੇਖੋ, ਇਹਨੂੰ ਇਹਦੇ ਨਾਲ ਮਿਲਾ ਦੇਣਾ। ਉਸ ਤੋਂ ਬਾਅਦ ਕੀ ਕਰਨਾ, ਇੱਧਰਲੀ ਸਾਈਡ ਤੋਂ, ਬੰਦ ਸਾਈਡ ਤੋਂ ਉੱਪਰੋਂ ਆ ਦੇਖ, ਇੱਥੋਂ ਆਪਾਂ 3 ਇੰਚ ਲੈਣਾ। 3 ਇੰਚ ਲੈਣ ਤੋਂ ਬਾਅਦ ਆਪਾਂ ਬਾਂਹ ਦੀ ਗੁਲਾਈ ਪਾ ਦੇਣੀ ਆ। ਦੇਖੋ, ਠੀਕ ਹੈ ਜੀ, ਐਦਾਂ ਬਾਂਹ ਦੀ ਗੁਲਾਈ ਦੇ ਦੇਣੀ ਆ। ਤੇ ਜੇ ਨਹੀਂ ਕਿਸੇ ਨੂੰ ਆਉਂਦਾ ਇਸੇ ਤਾਂ ਇੰਚੀ ਟੇਪ ਰੱਖ ਕੇ ਤੁਸੀਂ ਐਦਾਂ ਸਿੱਧੀ ਨਿਸ਼ਾਨੀ ਵੀ ਲਗਾ ਸਕਦੇ ਹੋ। ਠੀਕ ਹੈ ਜੀ। ਤੇ ਉਸ ਤੋਂ ਬਾਅਦ ਆਪਾਂ ਫਰੰਟ ਕਾਟ ਪਾਵਾਂਗੇ। ਫਰੰਟ ਕਾਟ ਕਿੱਦਾਂ ਪਾਣੀ ਹੈ? 3 ਇੰਚ ਉੱਥੋਂ ਛੱਡ ਕੇ, ਠੀਕ ਹੈ ਜੀ, ਜਿੰਨਾ ਮੋਢਾ ਹੈਗਾ ਮੇਰਾ 9 ਇੰਚ, 9 ਇੰਚ ਮੋਢੇ ਤੇ ਨਿਸ਼ਾਨੀ ਲਗਾ ਕੇ ਇਧਰੋਂ ਵੀ ਆਪਾਂ 7 ਇੰਚ ਅੱਗੇ ਰੱਖਾਂਗੀ ਮੈਂ। ਠੀਕ ਹੈ ਜੀ, ਇਹਨੂੰ ਇਹਦੇ ਨਾਲ ਮਿਲਾ ਦੇਣਾ। ਇਹ ਹੈਗੀ ਫਿਟਿੰਗ ਦੀ ਸੀਨ ਆਣੀ ਇੱਥੇ। ਉਹ ਤੋਂ ਬਾਅਦ 3 ਇੰਚ ਉੱਧਰੋਂ ਛੱਡ ਕੇ ਤੇ ਜਿੰਨਾ ਇੱਥੋਂ ਮੋਢੇ ਦਾ ਸਪੇਸ ਛੱਡ ਕੇ ਤੇ ਉਸ ਤੋਂ ਬਾਅਦ ਇੱਥੋਂ ਸੈਂਟਰ ਕਰਕੇ ਸੈਂਟਰ 'ਚ ਹਾਫ ਇੰਚ ਅੰਦਰਲੀ ਸਾਈਡ ਤੇ ਆਦੇ ਲੈ ਕੇ ਉਸ ਤੋਂ ਬਾਅਦ ਐਦਾਂ ਆਪਾਂ ਗੁਲਾਈ ਦੇ ਦੇਣੀ। ਠੀਕ ਹੈ ਜੀ। ਆ ਦੇਖੋ, ਇਦਾਂ ਕਰਕੇ ਗੁਲਾਈ ਦੇਣੀ। ਇਹ ਪੈ ਗਈ ਮੋਢੇ ਦੀ ਕਾਟ। ਬਹੁਤ ਹੀ ਸੌਖਾ ਤਰੀਕਾ ਹੈ ਬਾਂਹ ਦੀ ਕਟਿੰਗ ਕਰਨ ਦਾ। ਉਹ ਤੋਂ ਬਾਅਦ ਆਪਾਂ ਐਕਸਟਰਾ ਕੱਪੜਾ ਉਤਾਰ ਲਾਂਗੇ। ਤੇ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਲੱਗੀ, ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਇਹ ਹੋ ਗਈ ਮੇਰੀ shirt ਦੀ ਕਟਿੰਗ ਔਰ ਬਾਂਹ ਦੀ ਕਟਿੰਗ। ਤੇ ਤੁਸੀਂ ਇਸ ਤਰ੍ਹਾਂ ਇੱਕ ਵਾਰੀ ਕਟਿੰਗ ਕਰਕੇ ਦੇਖਿਓ, ਉਮੀਦ ਹੈ ਤੁਹਾਡੀ 100% ਤੁਹਾਡੀ ਫਿਟਿੰਗ ਬਹੁਤ ਵਧੀਆ ਬਣੇਗੀ। ਤੇ ਤੁਸੀਂ ਟਰਾਈ ਕਰਕੇ ਦੇਖਿਓ ਤੇ ਤੁਸੀਂ ਮੈਨੂੰ ਕਮੈਂਟ ਦੱਸਿਓ ਕਿੰਨੇ ਕਿੰਨੇ ਟਰਾਈ ਕੀਤਾ। ਤੇ ਠੀਕ ਹੈ ਜੀ, ਤੇ ਓਕੇ ਤੇ ਬਾਏ, ਤੇ ਮਿਲਦੇ ਆ ਅਗਲੀ ਵੀਡੀਓ ਲੈ ਕੇ। ਤੇ ਸਤਿ ਸ਼੍ਰੀ ਅਕਾਲ ਜੀ। ਤੇ ਇਸ ਤਰ੍ਹਾਂ ਮੇਰੀਆਂ ਵੀਡੀਓ ਦੇਖਦੇ ਰਹੋ ਤੇ ਸਪੋਰਟ ਕਰਿਓ, ਸ਼ੇਅਰ ਕਰਿਓ। ਤੇ thank you for watching. ਤੇ ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ ਜੀ, ਮਿਲਦੇ ਆ ਅਗਲੀ ਵੀਡੀਓ ਲੈ ਕੇ।